ਬਹੁਤ ਹੀ ਸਤਿਕਾਰਯੋਗ ਦੋਸਤੋ, ਅੱਜ ਪੰਜਾਬੀ ਦੇ ਮਹਾਨ ਕਵੀ ਪਾਸ਼ ਦਾ ਜਨਮ ਦਿਹਾੜਾ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਉਹਨਾਂ ਦਾ ਜਨਮ ਨੌਂ ਸਤੰਬਰ ਉੱਨੀ ਸੌ ਪੰਜਾਹ ਨੂੰ ਪਿੰਡ ਤਲਵੰਡੀ ਸਲੇਮ, ਜ਼ਿਲ੍ਹਾ ਜਲੰਧਰ ਦੇ ਵਿੱਚ ਹੋਇਆ ਸੀ ਤੇ ਉਹਨਾਂ ਦੀ ਜਿਹੜੀ ਮੌਤ ਹੈ ਜਾਂ ਉਹਨਾਂ ਦਾ ਕਤਲ ਹੈ ਜਿਹੜਾ, ਉਹ ਤੇਈ ਮਾਰਚ ਉੱਨੀ ਸੌ ਅਠਾਸੀ ਨੂੰ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਟਿਊਬਵੈੱਲ ਦੇ ਚੁਬੱਚੇ ਦੇ ਉੱਤੇ ਬੈਠਿਆਂ ਉਹਨਾਂ ਦੇ ਸਾਥੀ ਹੰਸਰਾਜ ਦੇ ਸਮੇਤ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀ। ਇਹ ਪੰਜਾਬ ਦੇ ਉਹਨਾਂ ਕਾਲੇ ਦਿਨਾਂ ਦੀ ਗੱਲ ਹੈ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਕਤਲਾਂ ਦੀ ਰਾਜਨੀਤੀ ਖੇਡੀ ਜਾ ਰਹੀ ਸੀ। ਤਾਂ ਅਵਤਾਰ ਪਾਸ਼ ਬੇਸ਼ੱਕ ਉੱਨੀ ਸੌ ਅਠਾਸੀ ਨੂੰ ਕਤਲ ਕਰ ਦਿੱਤਾ ਗਿਆ, ਦੇਖਣ ਵਾਲੇ ਨੂੰ ਲੱਗਦਾ ਕਿ ਸ਼ਾਇਦ ਪਾਸ਼ ਦੀ ਮੌਤ ਹੋ ਗਈ ਹੈ, ਪਰ ਪਾਸ਼ ਮਰਿਆ ਨਹੀਂ, ਪਾਸ਼ ਕਿਤੇ ਨਹੀਂ ਗਿਆ, ਪਾਸ਼ ਤੇ ਸਾਡੇ ਵਿੱਚ ਜਿਉਂਦਾ ਹੈ, ਪਾਸ਼ ਕਿਤੇ ਨਹੀਂ ਗਿਆ। ਉਹ ਜਿਉਂਦਾ ਆਪਣੀਆਂ ਰਚਨਾਵਾਂ ਦੇ ਰਾਹੀਂ, ਆਪਣੀਆਂ ਕਵਿਤਾਵਾਂ ਦੇ ਰਾਹੀਂ, ਆਪਣੀਆਂ ਗਜ਼ਲਾਂ ਦੇ ਰਾਹੀਂ, ਆਪਣੇ ਗੀਤਾਂ ਦੇ ਰਾਹੀਂ ਉਹ ਸਾਡੇ ਵਿੱਚ ਅੱਜ ਵੀ ਜਿਉਂਦਾ ਹੈ ਤੇ ਉਹ ਅੱਜ ਵੀ ਸਾਡਾ ਰਾਹ ਦਰਸਾਵਾ ਹੈ। ਉਸੇ ਤਰ੍ਹਾਂ ਹੀ ਜਿਵੇਂ ਉਹ ਜਿਉਂਦੇ ਜੀ ਲਿਖਦਾ ਸੀ ਤੇ ਸਾਡੇ ਵਿੱਚ ਵਿਚਰਦਾ ਸੀ, ਉਹ ਅੱਜ ਵੀ ਸਾਡੇ ਵਿੱਚ ਵਿਚਰ ਰਿਹਾ ਹੈ। ਤਾਂ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਰਸਮੀ ਤੌਰ ਦੇ ਉੱਤੇ ਉਹਨਾਂ ਦੇ ਜਨਮ ਦਿਨ ਦੀ ਤੁਹਾਨੂੰ ਮੁਬਾਰਕ ਦੇਣ ਬਾਦ ਦੇਣ ਦੀ ਥਾਂ ਉੱਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਸੀ, ਉਹਨਾਂ ਦੀ ਜੋ ਵਿਚਾਰਧਾਰਾ ਸੀ, ਉਹ ਯੁੱਗ ਪਲਟਾਊ ਕਵੀ ਸੀ ਤੇ ਉਹਨਾਂ ਦੀਆਂ ਰਚਨਾਵਾਂ ਦੇ ਦੋ ਦੋ ਬੰਦ ਹੈ ਜਿਹੜੇ ਮੈਂ ਉਹਨਾਂ ਦੇ ਅੱਜ ਜਨਮ ਦਿਨ ਦੇ ਉੱਤੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਤੇ ਫੇਰ ਹੀ ਜੇ ਉਹਨਾਂ ਦੀ ਵਿਚਾਰਧਾਰਾ ਜਿਹੜੀ ਇਹ ਸਾਡੇ ਦਿਮਾਗ ਦੇ ਵਿੱਚ ਜੇ ਉਤਰਦੀ ਹੈ ਤੇ ਮੈਂ ਸਮਝਦਾ ਫੇਰ ਹੀ ਜਨਮ ਦਿਨ ਮੁਬਾਰਕ ਕਹਿਣਾ ਸਾਰਥਕ ਹੋਏਗਾ। ਤਾਂ ਸਭ ਤੋਂ ਪਹਿਲਾਂ ਮੈਨੂੰ ਜਿਹੜੀ ਉਹਨਾਂ ਦੀ ਕਵਿਤਾ ਯਾਦ ਆਉਂਦੀ ਹੈ, ਉਹ ਕਵਿਤਾ ਹੈ ਉਹਨਾਂ ਦੀ ਸਭ ਤੋਂ ਖਤਰਨਾਕ। ਸਭ ਤੋਂ ਖਤਰਨਾਕ ਕਵਿਤਾ ਦੇ ਵਿੱਚ ਸਾਡਾ ਇਹ ਮਹਾਨ krantikari ਕਵੀ ਪਾਸ਼, ਜਿਹਦਾ ਪੂਰਾ ਨਾਂ ਅਵਤਾਰ ਸਿੰਘ ਪਾਸ਼ ਹੈ ਜਾਂ ਅਵਤਾਰ ਸਿੰਘ ਸੰਧੂ ਵੀ ਹੈ, ਉਹ ਸਭ ਤੋਂ ਖਤਰਨਾਕ ਕਿਹੜੀ ਗੱਲ ਨੂੰ ਮੰਨਦਾ ਜ਼ਿੰਦਗੀ ਦੇ ਵਿੱਚ? ਉਹਨਾਂ ਦੀ ਕਵਿਤਾ ਦੇ ਬੋਲ ਨੇ, ਕੀ ਕਹਿੰਦਾ ਹੈ? ਕਹਿੰਦਾ ਕਿਰਤ ਦੀ ਲੁੱਟ, ਕਿਰਤ ਦੀ ਲੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਪੁਲਿਸ ਦੀ ਕੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਗਦਾਰੀ ਲੋਭ ਦੀ ਮੁੱਠ ਸਭ ਤੋਂ ਖਤਰਨਾਕ ਨਹੀਂ ਹੁੰਦੀ। ਸਭ ਤੋਂ ਖਤਰਨਾਕ ਹੁੰਦਾ ਮੁਰਦਾ ਸ਼ਾਂਤੀ ਨਾਲ ਭਰ ਜਾਣਾ, ਨਾ ਹੋਣਾ ਤੜਪਦਾ ਸਭ ਸਹਿਣ ਕਰ ਜਾਣਾ, ਘਰਾਂ ਤੋਂ ਨਿਕਲਣਾ ਕੰਮ ਤੇ ਤੇ ਕੰਮ ਤੋਂ ਘਰ ਜਾਣਾ, ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ। ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ। ਤਾਂ ਸੁਪਨੇ ਹੈ ਜਿਹੜੇ ਮਿੱਤਰੋ, ਕਦੇ ਵੀ ਇਹਨਾਂ ਦਾ ਇਹਨਾਂ ਨੂੰ ਮਰਨ ਨਹੀਂ ਦੇਣਾ ਚਾਹੀਦਾ। ਸੁਪਨਿਆਂ ਦੀ ਪੂਰਤੀ ਦੀ ਖਾਤਰ ਸਾਨੂੰ ਸੰਘਰਸ਼ ਕਰਨਾ ਹੈ, ਅਸੀਂ ਲੜਨਾ ਹੈ। ਇਹ ਅਵਤਾਰ ਪਾਸ਼ ਦੀ ਜਿਹੜੀ ਕਲਮ ਹੈ, ਸਾਨੂੰ ਪ੍ਰੇਰਨਾ ਦਿੰਦੀ ਹੈ। ਤਾਂ ਇਸ ਤੋਂ ਅੱਗੇ ਹਾਸ਼ੀਏ ਤੇ ਧੱਕੇ ਹੋਏ ਜਿਹੜੇ ਲੋਕ ਨੇ, ਹਾਸ਼ੀਏ ਤੇ ਧੱਕੇ ਹੋਏ ਲੋਕ, ਗਰੀਬ ਲੋਕ, ਦੱਬੇ ਕੁਚਲੇ ਲੋਕ, ਲਤਾੜੇ ਹੋਏ ਲੋਕ ਜਿਹੜੇ ਹੈਗੇ ਨੇਗੇ, ਉਹਨਾਂ ਲਤਾੜੇ ਹੋਏ ਲੋਕਾਂ ਨੂੰ ਜਿਹੜਾ ਸਾਡਾ ਇਹ krantikari kavi ਹੈ ਪਾਸ਼, ਉਹ ਆਪਣੇ ਇੱਕ ਗੀਤ ਦੇ ਰਾਹੀਂ, ਉਹਨਾਂ ਨੇ ਗੀਤ ਵੀ ਲਿਖੇ, ਗਜ਼ਲਾਂ ਵੀ ਲਿਖੀਆਂ, ਤੇ ਉਹਨੂੰ ਆਪਣੇ ਇੱਕ ਗੀਤ ਰਾਹੀਂ ਕੀ ਕਹਿੰਦੇ ਨੇ? ਪੈਰਾਂ ਦੀ ਇਹ ਮਿੱਟੀਏ ਪਹਾੜ ਬਣ ਜਾਈਂ, ਪੈਰਾਂ ਦੀ ਇਹ ਮਿੱਟੀਏ ਪਹਾੜ ਬਣ ਜਾਈਂ, ਕੱਖਾਂ ਦੀ ਇਹ ਕੁੱਲੀਏ ਮੀਨਾਰ ਬਣ ਜਾਈਂ, ਆਪਣੀ ਕਮਾਈ ਸਾਂਭ ਰੱਖ ਨੀ, ਕਿਰਤੀ ਦੀ ਏ ਕੁੱਲੀਏ, ਲੱਖ ਲੱਖ ਦਾ ਏ ਤੇਰਾ ਕੱਖ ਨੀ, ਕਿਰਤੀ ਦੀ ਏ ਕੁੱਲੀਏ। ਜੁਗਾਂ ਦੀ ਉਸਾਰੀ ਤੇਰੇ ਕੱਖਾਂ ਵਿੱਚ ਖੇਲਦੀ, ਸਦੀਆਂ ਤੋਂ ਆਈ ਏ ਗੁਲਾਮੀਆਂ ਤੂੰ ਝੇਲਦੀ, ਹੋ ਜਾ ਹੁਸ਼ਿਆਰ ਬਾਹਰ ਆਈ ਏ ਬਹਾਰ, ਹੁਣ ਮੇਲ ਅੰਬਰਾਂ ਦੇ ਨਾਲ ਅੱਖ ਨੀ, ਕਿਰਤੀ ਦੀ ਏ ਕੁੱਲੀਏ, ਲੱਖ ਲੱਖ ਦਾ ਏ ਤੇਰਾ ਕੱਖ ਨੀ, ਕਿਰਤੀ ਦੀ ਏ ਕੁੱਲੀਏ। ਤਾਂ ਇਹ ਗਰੀਬ ਲੋਕਾਂ ਨੂੰ, ਲਤਾੜੇ ਲੋਕਾਂ ਨੂੰ, ਹਾਸ਼ੀਏ ਤੇ ਧੱਕੇ ਲੋਕਾਂ ਨੂੰ ਉੱਪਰ ਉੱਠਣ ਦੀ ਪ੍ਰੇਰਨਾ ਦਿੰਦਾ ਸਾਡਾ ਇਹ ਮਹਾਨ ਕਵੀ। ਇਸ ਤੋਂ ਅੱਗੇ ਜਿਹੜਾ ਬਰਾਬਰੀ ਵਾਲਾ ਸਮਾਜ ਲਿਆਉਣ ਦੀ ਖਾਤਰ ਜਿਹੜਾ ਕਵੀ ਨੇ ਆਪਣੀਆਂ ਕਵਿਤਾਵਾਂ ਦੇ ਰਾਹੀਂ ਸਾਨੂੰ ਸੁਨੇਹਾ ਦਿੱਤਾ ਹੈ ਕਿ ਜਦੋਂ ਬਰਾਬਰੀ ਵਾਲਾ ਸਮਾਜ ਆ ਜਾਏਗਾ, ਊਚ ਨੀਚ ਨਹੀਂ ਹੋਏਗੀ, ਤਾਂ ਫਿਰ ਸਵੇਰ ਹੈ ਜਿਹੜੀ ਉਹ ਸੋਨੇ ਦੀ ਸਵੇਰ ਹੋਏਗੀ। ਸੋਨੇ ਦੀ ਸਵੇਰ ਕਵਿਤਾ ਜਿਹੜੀ ਉਹਨਾਂ ਦੀ ਹੈਗੀ ਹੈ, ਇਹ ਵੀ ਇੱਕ ਗੀਤ ਹੈ, ਕਵਿਤਾ ਨਹੀਂ ਹੈ, ਗੀਤ ਹੈ। ਉਹਦੇ ਵਿੱਚ ਕੀ ਲਿਖਦਾ ਹੈ ਸਾਡਾ ਮਹਾਨ ਇਹ krantikari kavi? ਇਹ ਕਹਿੰਦਾ ਹੈ, ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ, ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ, ਨੱਚੇਗਾ ਅੰਬਰ ਭੂਮੀ ਗਾਊ ਹਾਣੀਆਂ, ਨੱਚੇਗਾ ਅੰਬਰ ਭੂਮੀ ਗਾਊ ਹਾਣੀਆਂ। ਮਿਹਨਤਾਂ ਦਾ ਮੁੱਲ ਆਪੇ ਪਾਉਣਾ ਲੋਕਾਂ ਨੇ, ਧਰਤੀ ਤੇ ਸੁਰਗ ਬਣਾਉਣਾ ਲੋਕਾਂ ਨੇ, ਇੱਕੋ ਜਿੰਨੀ ਖੁਸ਼ੀ ਸਾਰਿਆਂ ਦੇ ਜੀਣ ਨੂੰ, ਬਚੇਗਾ ਨਾ ਲੋਟੂ ਕੋਈ ਲਹੂ ਪੀਣ ਨੂੰ, ਸੂਹਾ ਝੰਡਾ ਉੱਚਾ ਲਹਿਰਾਊ ਹਾਣੀਆਂ, ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ।
ਤਾਂ ਉਹਨਾਂ ਦੀ ਕਵਿਤਾ, ਇਸੇ ਕਵਿਤਾ ਦੇ ਵਿੱਚ ਜਿਹੜਾ ਉਹ ਨਿਚੋੜ ਪੇਸ਼ ਕਰਦੇ ਨੇ, ਉਹ ਕੀ ਹੈ? ਕਹਿੰਦੇ, ਬੈਰ ਭਾਵ ਅਤੇ ਸਾੜੇ ਮੁੱਕ ਜਾਣਗੇ, ਬੈਰ ਭਾਵ ਅਤੇ ਸਾੜੇ ਮੁੱਕ ਜਾਣਗੇ, ਮਜ਼ਹਬਾਂ ਦੇ ਵੱਟਾਂ ਬੰਨੇ ਟੁੱਟ ਜਾਣਗੇ, ਦੁਨੀਆ ਤੇ ਇੱਕੋ ਹੀ ਜਮਾਤ ਹੋਏਗੀ, ਰੋਜ਼ ਹੀ ਦੀਵਾਲੀ ਵਾਲੀ ਰਾਤ ਹੋਏਗੀ, ਰੱਜ ਰੱਜ ਖਾਣਗੇ ਕਮਾਊ ਹਾਣੀਆਂ, ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ, ਨੱਚੇਗਾ ਅੰਬਰ ਭੂਮੀ ਗਾਊ ਹਾਣੀਆਂ। ਉਹ ਆਪਣੀ ਇਸ ਕਵਿਤਾ ਦੇ ਵਿੱਚ ਬਰਾਬਰੀ ਵਾਲੇ ਜਿਹੜੇ ਸਮਾਜ ਦੀ ਗੱਲ ਕਰਦੇ ਹੋਏ ਉਸ ਵੇਲੇ ਜਿਹੜਾ ਖੁਸ਼ੀਆਂ ਤੇ ਖੇੜਿਆਂ ਦਾ ਮਾਹੌਲ ਹੋਏਗਾ, ਉਸ ਦਾ ਜ਼ਿਕਰ ਕਰਦਾ ਸਾਡਾ ਇਹ ਮਹਾਨ ਕਵੀ। ਤਾਂ ਇਸ ਤੋਂ ਅੱਗੇ ਜਦੋਂ ਸੰਘਰਸ਼, ਜ਼ਿੰਦਗੀ ਨੂੰ ਸੋਹਣਾ ਬਣਾਉਣ ਲਈ ਜ਼ਿੰਦਗੀ ਦਾ ਸੰਘਰਸ਼ ਲੜਨਾ ਪੈਂਦਾ ਤਾਂ ਜ਼ੁਲਮ ਕਰਨ ਵਾਲੇ ਵੀ ਘੱਟ ਨਹੀਂ ਕਰਦੇ, ਪਰ ਜਿਹੜੇ ਜ਼ੁਲਮ ਦੇ ਖਿਲਾਫ ਟੱਕਰ ਲੈਂਦੇ ਨੇ ਉਹ ਵੀ ਫਿਰ ਘੱਟ ਨਹੀਂ ਹੁੰਦੇ। ਉਹ ਜ਼ੁਲਮ ਦੀ ਅੱਖ ਦੇ ਵਿੱਚ ਅੱਖ ਪਾ ਕੇ ਜਦੋਂ ਝਾਕਦੇ ਨੇ ਤਾਂ ਇਸ ਹਾਲਾਤ ਨੂੰ ਜਿਹੜਾ ਸਾਡਾ ਇਹ ਮਹਾਨ ਕਵੀ ਹੈ, ਉਹ ਆਪਣੀ ਇਸ ਇੱਕ ਗਜ਼ਲ ਦੇ ਵਿੱਚ ਉਹ ਕਿਵੇਂ ਪਰੋਂਦਾ ਇਹਨਾਂ ਹਾਲਾਤਾਂ ਨੂੰ, ਤਾਂ ਸੰਘਰਸ਼ ਕਰਨ ਵਾਲੇ ਲੋਕਾਂ ਦੇ ਨਾਂ ਉਹ ਆਪਣੀ ਇੱਕ ਗਜ਼ਲ ਲਿਖਦੇ ਨੇ। ਕਹਿੰਦੇ, ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ, ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ। ਨਾ ਕਤਲ ਹੋਏ ਨਾ ਹੋਣਗੇ ਇਸ਼ਕ ਦੇ ਇਹ ਗੀਤ ਇਹ, ਮੌਤ ਦੀ ਸਰਦਲ ਤੇ ਬਹਿ ਗਾਉਂਦੇ ਰਹੇ ਨੇ ਲੋਕ। ਨੇਰੀਆਂ ਨੂੰ ਜੇ ਭੁਲੇਖਾ ਹੈ ਹਨੇਰਾ ਪਾਉਣ ਦਾ, ਨੇਰੀਆਂ ਨੂੰ ਰੋਕ ਵੀ ਪਾਉਂਦੇ ਰਹੇ ਨੇ ਲੋਕ। ਜ਼ਿੰਦਗੀ ਦਾ ਜਦ ਕਦੇ ਅਪਮਾਨ ਕੀਤਾ ਹੈ ਕਿਸੇ, ਜ਼ਿੰਦਗੀ ਦਾ ਜਦ ਕਦੇ ਅਪਮਾਨ ਕੀਤਾ ਹੈ ਕਿਸੇ, ਮੌਤ ਬਣ ਕੇ ਮੌਤ ਦੀ ਆਉਂਦੇ ਰਹੇ ਨੇ ਲੋਕ। ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦਤੋਂ, ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦਤੋਂ, ਜ਼ੁਲਮ ਦੇ ਗਲ ਸੰਗਲੀ ਪਾਉਂਦੇ ਰਹੇ ਨੇ ਲੋਕ। ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਤਾਂ ਇਹ ਜ਼ੁਲਮ ਦੇ ਨਾਲ ਟੱਕਰ ਲੈਣ ਵਾਲੇ ਲੋਕਾਂ ਦੀ ਬਿਰਤਾਂਤ ਨੂੰ, ਉਹਨਾਂ ਦੀ ਬਹਾਦਰੀ ਨੂੰ ਆਪਣੀ ਇਸ ਗਜ਼ਲ ਗਜ਼ਲ ਦੇ ਵਿੱਚ ਅਵਤਾਰ ਪਾਸ਼ ਨੇ ਪਰੋਇਆ ਹੈਗਾ, ਜਿਹੜਾ ਤੁਹਾਡੇ ਸਾਹਮਣੇ ਰੱਖਿਆ। ਤਾਂ ਇਸ ਤੋਂ ਅੱਗੇ ਇਨਕਾਰ ਕਰਦਾ ਹੈ, ਸਾਡਾ ਇੱਕ krantikari kavi ਆਪਣੀ ਇੱਕ ਕਵਿਤਾ ਦੇ ਵਿੱਚ ਇਨਕਾਰ ਕਰਦਾ ਹੈ। ਕਿਹੜੀ ਗੱਲ ਤੋਂ ਇਨਕਾਰ ਕਰਦਾ ਹੈ? ਉਹ ਕਹਿੰਦਾ ਹੈ ਮੇਰਾ ਇਨਕਾਰ ਹੈ। ਕਿਹੜੀ ਗੱਲ ਤੋਂ? ਸ਼ਾਇਦ ਇਹ ਕਵਿਤਾ ਜਿਹੜੀ ਮੈਂ ਕਵਿਤਾ ਦਾ ਬੰਦ ਬੋਲਣ ਜਾ ਰਿਹਾ, ਇਹ ਅਵਤਾਰ ਪਾਸ਼ ਨੇ ਆਪਣੀ ਮੌਤ ਤੋਂ ਕੁਝ ਸਮਾਂ ਪਹਿਲਾਂ ਹੀ ਲਿਖੀ ਸੀ। ਉਹ ਕਵਿਤਾ ਦੇ ਬੋਲ ਨੇ, ਮੇਰੇ ਤੋਂ ਇਹ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਗੱਲ ਕਰਾਂਗਾ। ਮੇਰੇ ਤੋਂ ਇਹ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਗੱਲ ਕਰਾਂਗਾ, ਜਿਨ੍ਹਾਂ ਦੇ ਹੜ੍ਹ 'ਚ ਰੁੜ ਜਾਂਦੀ ਹੈ ਸਾਡੇ ਬੱਚਿਆਂ ਦੀ ਤੋਤਲੀ ਕਵਿਤਾ ਤੇ ਸਾਡੀਆਂ ਧੀਆਂ ਦਾ ਕੰਜਕ ਜਿਹਾ ਹਾਸਾ। ਮੈਂ ਜਦ ਵੀ ਕੀਤੀ ਖਾਦ ਦੇ ਘਾਟੇ, ਕਿਸੇ ਗਰੀਬੜੀ ਦੀ ਹਿੱਕ ਵਾਂਗ ਪਿਚਕ ਗਏ ਗੰਨਿਆਂ ਦੀ ਗੱਲ ਕਰਾਂਗਾ। ਮੈਂ ਤਾਂ ਜਦ ਵੀ ਕੀਤੀ ਖਾਦ ਦੇ ਘਾਟੇ, ਕਿਸੇ ਗਰੀਬੜੀ ਦੀ ਹਿੱਕ ਵਾਂਗੂ ਪਿਚਕ ਗਏ ਗੰਨਿਆਂ ਦੀ ਗੱਲ ਹੀ ਕਰਾਂਗਾ। ਮੈਂ ਦਲਾਨ ਦੇ ਖੂੰਜੇ 'ਚ ਪਈ ਸਾਉਣੀ ਦੀ ਫਸਲ ਤੇ ਦਲਾਨ ਦੇ ਬੂਹੇ ਤੇ ਖੜ੍ਹੇ ਸਿਆਲ ਦੀ ਹੀ ਗੱਲ ਕਰਾਂਗਾ। ਮੇਰੇ ਤੋਂ ਇਹ ਆਸ ਨਾ ਕਰਿਓ ਕਿ ਮੈਂ ਸਰਦੀ ਦੀ ਰੁੱਤ ਖਿੜਨ ਵਾਲੇ ਫੁੱਲਾਂ ਦੀਆਂ ਕਿਸਮਾਂ ਦੇ ਨਾਂ ਤੇ ਪਿੰਡ ਦੀਆਂ ਕੁੜੀਆਂ ਦੇ ਨਾਂ ਕੁਨਾਂ ਧਰਾਂਗਾ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸੁਆਦਾਂ ਦੀ ਗੱਲ ਕਰਾਂਗਾ। ਤਾਂ ਖੇਤਾਂ ਦਾ ਪੁੱਤ ਕਵੀ ਇਹ ਸਾਡੇ ਕੋਲੋਂ ਖੋਹ ਲਿਆ ਸੀ, ਪਰ ਇਸ ਕਵਿਤਾ ਦਾ ਜ਼ਿਕਰ ਉਸ ਵੇਲੇ ਵੀ ਹੁੰਦਾ ਰਿਹਾ ਜਦੋਂ ਕਿਸਾਨ ਸੰਘਰਸ਼ ਚੱਲਦੇ ਨੇ। ਅਵਤਾਰ ਪਾਸ਼ ਉਹਨਾਂ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਵੀ ਹਮੇਸ਼ਾ ਜਿਉਂਦਾ ਰਹਿੰਦਾ ਹੈ। ਤਾਂ ਇੱਕ ਖੁੱਲ੍ਹੀ ਚਿੱਠੀ ਲਿਖਦਾ ਹੈ, ਖੁੱਲ੍ਹੀ ਚਿੱਠੀ ਲਿਖਦਾ ਕਵੀ, ਇੱਕ krantikari kavi ਖੁੱਲ੍ਹੀ ਚਿੱਠੀ ਲਿਖਦਾ ਹੋਇਆ ਕੀ ਕਹਿੰਦਾ ਹੈ? ਖੁੱਲ੍ਹੀ ਚਿੱਠੀ ਕਵਿਤਾ ਦੇ ਵਿੱਚ ਕਹਿੰਦਾ, ਮਸ਼ੂਕਾਂ ਨੂੰ ਖਤ ਲਿਖਣ ਵਾਲਿਓ, ਮਸ਼ੂਕਾਂ ਨੂੰ ਖਤ ਲਿਖਣ ਵਾਲਿਓ, ਜੇ ਤੁਹਾਡੀ ਕਲਮ ਦੀ ਨੋਕ ਬਾਂਝ ਹੈ ਤਾਂ ਕਾਗਜ਼ਾਂ ਦਾ ਗਰਭਪਾਤ ਨਾ ਕਰੋ। ਮਸ਼ੂਕਾਂ ਨੂੰ ਖਤ ਲਿਖਣ ਵਾਲਿਓ, ਜੇ ਤੁਹਾਡੀ ਕਲਮ ਦੀ ਨੋਕ ਬਾਂਝ ਹੈ ਤਾਂ ਕਾਗਜ਼ਾਂ ਦਾ ਗਰਭਪਾਤ ਨਾ ਕਰੋ। ਤਾਰਿਆਂ ਵੱਲ ਤੱਕ ਕੇ ਕ੍ਰਾਂਤੀ ਲਿਆਉਣ ਦੀ ਨਸੀਹਤ ਦੇਣ ਵਾਲਿਓ, ਕ੍ਰਾਂਤੀ ਜਦ ਵੀ ਆਈ ਤਾਂ ਤੁਹਾਨੂੰ ਵੀ ਤਾਰੇ ਦਿਖਾ ਦੇਵੇਗੀ, ਤਾਂ ਤੁਹਾਨੂੰ ਵੀ ਤਾਰੇ ਦਿਖਾ ਦੇਵੇਗੀ। ਬੰਦੂਕਾਂ ਵਾਲਿਓ, ਜਾਂ ਤਾਂ ਬੰਦੂਕਾਂ ਦਾ ਮੂੰਹ ਦੁਸ਼ਮਣ ਵੱਲ ਕਰ ਦਿਓ ਤੇ ਜਾਂ ਆਪਣੇ ਆਪ ਵੱਲ। ਕ੍ਰਾਂਤੀ ਕੋਈ ਦਾਵਤ ਨਹੀਂ, ਨੁਮਾਇਸ਼ ਨਹੀਂ, ਕ੍ਰਾਂਤੀ ਕੋਈ ਦਾਵਤ ਨਹੀਂ, ਨੁਮਾਇਸ਼ ਨਹੀਂ, ਮੈਦਾਨ ਵਿੱਚ ਵਗਦਾ ਦਰਿਆ ਨਹੀਂ, ਵਗਦਾ ਵਰਗਾਂ ਦਾ, ਰੁਚੀਆਂ ਦਾ, ਦਰਿੰਦਾਨਾ ਭਿੜਨਾ ਹੈ, ਮਾਰਨਾ ਹੈ, ਮਰਨਾ ਹੈ ਤੇ ਮੌਤ ਨੂੰ ਖਤਮ ਕਰਨਾ ਹੈ, ਤੇ ਮੌਤ ਨੂੰ ਖਤਮ ਕਰਨਾ ਹੈ। ਅੱਜ ਵਾਰਿਸ ਸ਼ਾਹ ਦੀ ਲਾਸ਼ ਕੰਡਿਆਲੀ ਥੋਰ ਬਣ ਕੇ ਸਮਾਜ ਦੇ ਪਿੰਡੇ ਤੇ ਉੱਗ ਆਈ ਹੈ। ਉਸ ਨੂੰ ਕਹੋ ਇਹ ਯੁੱਗ ਵਾਰਸ ਦਾ ਯੁੱਗ ਨਹੀਂ, ਵੀਅਤਨਾਮ ਦਾ ਯੁੱਗ ਹੈ। ਹਰ ਖੇੜੇ ਵਿੱਚ ਹੱਕਾਂ ਤੇ ਸੰਗਰਾਮ ਦਾ ਯੁੱਗ ਹੈ, ਹਰ ਖੇੜੇ ਵਿੱਚ ਹੱਕਾਂ ਦੇ ਸੰਗਰਾਮ ਦਾ ਯੁੱਗ ਹੈ। ਤਾਂ ਇਹ ਕਵੀ ਆਪਣੀ ਖੁੱਲ੍ਹੀ ਚਿੱਠੀ ਰਾਹੀਂ ਇਹ ਗੱਲ ਕਰਦਾ ਹੈ। ਤਾਂ ਜਿਹੜੇ ਸੁਪਨੇ ਨੇ ਕਿ ਬਰਾਬਰੀ ਵਾਲਾ ਸਮਾਜ ਆਵੇ, ਬਰਾਬਰੀ ਵਾਲਾ ਯੁੱਗ ਆਵੇ, ਊਚ ਨੀਚ ਨਾ ਹੋਵੇ, ਤਾਂ ਇਹਦੇ ਲਈ ਫਿਰ ਕਰਨਾ ਕੀ ਪਏਗਾ? ਮੌਸਮ ਉਦਾਸ ਹੈ, ਚਾਹੇ ਬੇਰੁਜ਼ਗਾਰੀ ਦਾ ਦੌਰ ਹੋਵੇ, ਨਾ ਬਰਾਬਰੀ ਦੀ ਗੱਲ ਹੋਵੇ, ਹਰ ਥਾਂ ਦੇ ਉੱਤੇ ਜ਼ੁਲਮ ਹੋਵੇ, ਲੁੱਟਣ ਵਾਲੇ ਜਿਹੜੇ ਹੈਗੇ ਨੇਗੇ ਲੁਟੇਰੇ, ਉਹ ਲੁੱਟੇ ਜਾ ਜਾ ਰਹੇ ਲੋਕਾਂ ਦੇ ਉੱਤੇ ਹਰ ਕਿਸਮ ਦੀਆਂ ਪਾਬੰਦੀਆਂ ਲਾ ਕੇ ਉਹਨਾਂ ਦੀ ਜ਼ਿੰਦਗੀ ਨੂੰ ਜਦੋਂ ਨਰਕ ਵਰਗੀ ਬਣਾ ਦਿੰਦੇ ਨੇ, ਤਾਂ ਫਿਰ ਉਦਾਸ ਮੌਸਮ ਦੇ ਵਿੱਚ ਕਵੀ ਅਵਤਾਰ ਪਾਸ਼ ਆਪਣੀ ਕਵਿਤਾ ਰਾਹੀਂ ਲੜਨ ਦੀ ਪ੍ਰੇਰਨਾ ਦਿੰਦਾ ਹੈ। ਤੇ ਕਵੀ ਅਵਤਾਰ ਪਾਸ਼ ਸਾਨੂੰ ਕੀ ਕਹਿੰਦਾ ਹੈ ਆਪਣੀ ਕਵਿਤਾ ਅਸੀਂ ਲੜਾਂਗੇ ਸਾਥੀ ਦੇ ਵਿੱਚ? ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ, ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ, ਅਸੀਂ ਲੜਾਂਗੇ ਸਾਥੀ ਗੁਲਾਮ ਸੱਧਰਾਂ ਲਈ, ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ, ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ। ਹਥੌੜਾ ਹੁਣ ਵੀ ਚੱਲਦਾ ਹੈ ਉਦਾਸ ਐਰਨ ਤੇ, ਸਿਆੜ ਹੁਣ ਵੀ ਵਗਦੇ ਨੇ ਚੀਕਦੀ ਧਰਤੀ ਤੇ। ਇਹ ਕੰਮ ਸਾਡਾ ਨਹੀਂ ਬਣਦਾ, ਸਵਾਲ ਨੱਚਦਾ ਹੈ ਸਵਾਲ ਦੇ ਮੌਰਾਂ ਤੇ ਚੜ੍ਹ ਕੇ। ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ ਸਾਥੀ, ਕਤਲ ਹੋਏ ਜਜ਼ਬਿਆਂ ਦੀ ਕਸਮ ਖਾ ਕੇ, ਬੁਝੀਆਂ ਹੋਈਆਂ ਨਜ਼ਰਾਂ ਦੀ ਕਸਮ ਖਾ ਕੇ, ਹੱਥਾਂ ਤੇ ਪਏ ਰਟਨਾਂ ਦੀ ਕਸਮ ਖਾ ਕੇ ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ ਸਾਥੀ। ਅਸੀਂ ਲੜਾਂਗੇ ਤਦ ਤੱਕ ਕਿ ਵੀਰੂ ਬੱਕਰੀਆਂ ਵਾਲਾ ਜਦੋਂ ਤੱਕ ਬੱਕਰੀਆਂ ਦਾ ਮੂਤ ਪੀਂਦਾ ਹੈ, ਖਿੜੇ ਹੋਏ ਸਰੋਂ ਦੇ ਫੁੱਲਾਂ ਨੂੰ ਜਦ ਤੱਕ ਵਾਹੁਣ ਵਾਲੇ ਆਪ ਨਹੀਂ ਸੁੰਘਦੇ, ਕਿ ਸੁੱਜੀਆਂ ਅੱਖਾਂ ਵਾਲੀ ਪਿੰਡ ਦੀ ਅਧਿਆਪਕਾ ਦਾ ਪਤੀ ਜਦੋਂ ਤੱਕ ਜੰਗ ਵਿੱਚੋਂ ਪਰਤ ਨਹੀਂ ਆਉਂਦਾ, ਜਦੋਂ ਤੱਕ ਪੁਲਿਸ ਦੇ ਸਿਪਾਹੀ ਆਪਣੇ ਹੀ ਭਰਾਵਾਂ ਦਾ ਗਲਾ ਘੁੱਟਣ ਦੇ ਬਾਧਕ ਹਨ, ਕਿ ਬਾਬੂ ਦਫ਼ਤਰਾਂ ਵਾਲੇ ਜਦੋਂ ਤੱਕ ਲਹੂ ਦੇ ਨਾਲ ਹਰਫ ਪਾਉਂਦੇ ਹਨ, ਅਸੀਂ ਲੜਾਂਗੇ ਜਦ ਤੱਕ ਦੁਨੀਆ ਵਿੱਚ ਲੜਨ ਦੀ ਲੋੜ ਬਾਕੀ ਹੈ, ਅਸੀਂ ਲੜਾਂਗੇ ਸਾਥੀ। ਤਾਂ ਅਖੀਰ ਦੇ ਵਿੱਚ ਕਵੀ ਕੀ ਕਹਿੰਦਾ ਹੈ? ਕਹਿੰਦਾ ਜਦੋਂ ਬੰਦੂਕ ਨਾ ਹੋਈ ਉਦੋਂ ਤਲਵਾਰ ਹੋਵੇਗੀ, ਜਦੋਂ ਬੰਦੂਕ ਨਾ ਹੋਈ ਉਦੋਂ ਤਲਵਾਰ ਹੋਵੇਗੀ, ਜਦੋਂ ਤਲਵਾਰ ਨਾ ਹੋਈ ਲੜਨ ਦੀ ਲਗਨ ਹੋਵੇਗੀ, ਲੜਨ ਦੀ ਜਾਚ ਨਾ ਹੋਈ ਲੜਨ ਦੀ ਲੋੜ ਹੋਵੇਗੀ। ਤੇ ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ, ਅਸੀਂ ਲੜਾਂਗੇ ਕਿ ਲੜਨ ਬਾਝੋਂ ਕੁਝ ਵੀ ਨਹੀਂ ਮਿਲਦਾ। ਅਸੀਂ ਲੜਾਂਗੇ ਕਿ ਲੜਨ ਬਾਝੋਂ ਕੁਝ ਵੀ ਨਹੀਂ ਮਿਲਦਾ। ਅਸੀਂ ਲੜਾਂਗੇ ਕਿ ਹਾਲੇ ਤੱਕ ਲੜੇ ਕਿਉਂ ਨਹੀਂ। ਅਸੀਂ ਲੜਾਂਗੇ ਆਪਣੀ ਸਜ਼ਾ ਕਬੂਲਣ ਲਈ, ਲੜ ਕੇ ਮਰ ਚੁੱਕਿਆਂ ਦੀ ਯਾਦ ਜ਼ਿੰਦਾ ਰੱਖਣ ਲਈ। ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ। ਅਸੀਂ ਲੜਾਂਗੇ ਸਾਥੀ ਗੁਲਾਮ ਸੱਧਰਾਂ ਲਈ। ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ। ਤਾਂ ਇਹ ਸੰਘਰਸ਼ ਕਰਨ ਦਾ ਸੁਨੇਹਾ ਦੇਣ ਵਾਲਾ ਕਵੀ ਜਿਹਦਾ ਅੱਜ ਜਨਮ ਦਿਨ ਹੈ ਨੌ ਸਤੰਬਰ, ਤੁਹਾਨੂੰ ਸਾਰਿਆਂ ਨੂੰ ਮੁਬਾਰਕ ਹੋਵੇ। ਜਿਹੜੇ ਤੁਸੀਂ ਪਾਸ ਪਾਸ਼ ਨੂੰ ਜਾਣਦੇ ਹੋ, ਪੜ੍ਹਦੇ ਹੋ, ਜਿਹੜੇ ਨਹੀਂ ਵੀ ਜਾਣਦੇ, ਜਿਹੜੇ ਨਹੀਂ ਵੀ ਪੜ੍ਹਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਅਵਤਾਰ ਪਾਸ਼ ਨੂੰ ਪੜ੍ਹੋ ਤੇ ਜ਼ਿੰਦਗੀ ਦੇ ਅਰਥ ਸਮਝੀਏ ਕਿ ਜ਼ਿੰਦਗੀ ਦੇ ਅਰਥ ਕੀ ਹੁੰਦੇ ਨੇ। ਨਹੀਂ ਤਾਂ ਫੇਰ ਅਸੀਂ ਉਹੀ ਪੈਸੇ ਦੀ ਦੌੜ ਦੇ ਵਿੱਚ ਜਾਂ ਇਹ ਜ਼ਿੰਦਗੀ ਦਾ ਜਿਹੜਾ ਗਧੀ ਗੇੜ ਜਿਹਨੂੰ ਕਿਹਾ ਜਾ ਸਕਦਾ, ਉਹਦੇ ਵਿੱਚ ਅਸੀਂ ਮਤਲਬ ਘਿਰ ਕੇ ਰਹਿ ਜਾਵਾਂਗੇ। ਤਾਂ ਜਿਹੜਾ ਕਵੀ ਪਾਸ਼ ਹੈ ਉਹ ਜ਼ਿੰਦਗੀ ਜਿਉਣ ਦੇ ਢੰਗ ਤਰੀਕੇ ਦੇ ਉੱਤੇ ਇੱਕ ਕਵਿਤਾ ਲਿਖਦਾ ਹੈਗਾ, ਉਹਦੇ ਕੁਝ ਚੋਣਵੇਂ ਸ਼ਬਦ ਨੇ। ਉਹ ਕੀ ਹੈ? ਕਹਿੰਦਾ, ਧੁੱਪ ਵਾਂਗ ਧਰਤੀ ਤੇ ਖਿੜ ਜਾਣਾ ਤੇ ਫਿਰ ਗਲ ਬੱਕੜੀ ਵਿੱਚ ਸਿਮਟ ਜਾਣਾ, ਬਰੂਦ ਵਾਂਗ ਭੜਕ ਉੱਠਣਾ, ਬਰੂਦ ਵਾਂਗ ਭੜਕ ਉੱਠਣਾ ਤੇ ਚੌਂ ਕੂਟਾਂ ਅੰਦਰ ਗੂੰਜ ਜਾਣਾ। ਜੀਣ ਦਾ ਇੱਕੋ ਹੀ ਤਰੀਕਾ ਹੁੰਦਾ ਹੈ, ਜੀਣ ਦਾ ਇੱਕੋ ਹੀ ਤਰੀਕਾ ਹੁੰਦਾ ਹੈ, ਪਿਆਰ ਕਰਨਾ ਤੇ ਜੀਣਾ ਉਹਨਾਂ ਨੂੰ ਕਦੇ ਨਹੀਂ ਆਉਣਾ। ਪਿਆਰ ਕਰਨਾ ਤੇ ਜੀਣਾ ਉਹਨਾਂ ਨੂੰ ਕਦੇ ਨਹੀਂ ਆਉਣਾ, ਜਿਨ੍ਹਾਂ ਨੂੰ ਜ਼ਿੰਦਗੀ ਨੇ ਬਾਣੀਏ ਬਣਾ ਦਿੱਤਾ ਹੈ, ਜਿਨ੍ਹਾਂ ਨੂੰ ਜ਼ਿੰਦਗੀ ਨੇ ਬਾਣੀਏ ਬਣਾ ਦਿੱਤਾ ਹੈ। ਤਾਂ ਜ਼ਿੰਦਗੀ ਦੇਣ ਦਾ, ਜਿਉਣ ਦਾ, ਜ਼ਿੰਦਗੀ ਜਿਉਣ ਦਾ ਇਹ ਸੁਨੇਹਾ ਦੇਣ ਵਾਲਾ ਕਵੀ ਸਾਡੇ ਕੋਲੋਂ ਤੇਈ ਮਾਰਚ, ਜਿਹੜਾ ਕਿ ਭਗਤ ਸਿੰਘ ਦਾ ਸ਼ਹੀਦੀ ਦਿਨ ਹੈ, ਰਾਜਗੁਰੂ ਤੇ ਸੁਖਦੇਵ ਦਾ ਸ਼ਹੀਦੀ ਦਿਨ ਹੈ, ਤੇ ਉਸੇ ਦਿਨ ਇਹ ਅਵਤਾਰ ਪਾਸ਼ ਤੇ ਉਹਦੇ ਸਾਥੀ ਹੰਸਰਾਜ ਦਾ ਵੀ ਸ਼ਹੀਦੀ ਦਿਹਾੜਾ ਹੈਗਾ। ਇਹ ਤੇਈ ਮਾਰਚ ਨੂੰ ਹੀ ਸਾਡੇ ਕੋਲੋਂ ਸਰੀਰਕ ਤੌਰ ਤੇ ਖੋਹ ਲਿਆ ਸੀ, ਪਰ ਉਹਨਾਂ ਦੀਆਂ ਰਚਨਾਵਾਂ ਨੇ ਜਿਹੜੀਆਂ ਉਹ ਸਾਡਾ ਰਾਹ ਦਰਸਾਉਂਦੀਆਂ। ਤੇ ਅੱਜ ਉਹਨਾਂ ਦੇ ਜਨਮ ਦਿਹਾੜੇ ਉੱਤੇ ਨੌ ਸਤੰਬਰ ਉੱਨੀ ਸੌ ਪੰਜਾਹ ਨੂੰ ਉਹਨਾਂ ਦਾ ਜਨਮ ਹੋਇਆ ਸੀ, ਤੇ ਨੌ ਸਤੰਬਰ ਦੋਸਤੋ ਅਵਤਾਰ ਪਾਸ਼ ਦਾ ਜਿਹੜਾ ਜਨਮ ਦਿਹਾੜਾ, ਤੁਹਾਨੂੰ ਸਾਰਿਆਂ ਨੂੰ ਮੁਬਾਰਕ ਹੋਵੇ। ਤੇ ਮੇਰੀ ਬੇਨਤੀ ਹੈ, ਜੇ ਇਹ ਗੱਲ ਚੰਗੀ ਲੱਗੀ ਹੈ, ਵੀਡੀਓ ਚੰਗੀ ਲੱਗਦੀ ਹੈ, ਤਾਂ ਉਹਨਾਂ ਨੂੰ ਸ਼ੇਅਰ ਕਰ ਦਿਆ ਕਰੋ, ਲੋਕਾਂ ਤੱਕ ਸੁਨੇਹਾ ਭੇਜ ਦਿਆ ਕਰੋ, ਇਹਨੂੰ ਗਾਂਹ ਵੰਡ ਦਿਆ ਕਰੋ। ਸ਼ੇਅਰ ਅੰਗਰੇਜ਼ੀ ਦਾ ਸ਼ਬਦ ਹੈ, ਇਹਨੂੰ ਵੰਡਿਆ ਕਰੋ ਤਾਂ ਜੋ ਉਹਦੇ ਅਵਤਾਰ ਪਾਸ਼ ਦੇ ਵਿਚਾਰਾਂ ਨੂੰ ਅਸੀਂ ਗਾਂਹ ਵੰਡ ਕੇ ਹੋਰ ਦੂਰ ਤੱਕ ਇਹਨੂੰ ਲਿਜਾ ਸਕੀਏ ਇਸ ਸੁਨੇਹੇ ਨੂੰ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।